ਤੂੰ ਮੈਨੂੰ 5 ਲੱਖ ਦਿੱਤਾ, ਮੈਂ ਤੈਨੂੰ 15 ਲੱਖ ਬਣਾ ਕੇ ਦੇਣਾ, ਇਹ ਗੱਲ ਫਿਰ।
ਹਾਂ ਬਿਲਕੁਲ, ਹਾਂ ਜੀ ਹਾਂ, ਉਹ ਬੋਤੇ ਦੇ ਬੁੱਲ ਵਾਲਾ ਹੀ ਕੰਮ ਆ ਇਹ।
ਹਾਂ
15 ਲੱਖ ਐ ਨਹੀਂ ਜਿੱਤ ਹੁੰਦਾ ਜੀ।
ਹਾਂ ਹਾਂ
ਕਬੂਤਰ ਨਸਲ, ਤੁਹਾਡੀ ਕਿਸਮਤ, ਤੁਹਾਡਾ ਸਮਾਂ ਸਹੀ ਚੱਲਦਾ, ਹੋ ਸਕਦਾ ਜਿੱਤ ਜਾਵੇ, ਨਹੀਂ ਤਾਂ ਭੁੱਲ ਜਾਓ ਤੁਸੀਂ।
ਹਾਂ ਹਾਂ ਹਾਂ
ਜਿਹੜਾ 5 ਲੱਖ ਦਿੱਤਾ ਉਹ ਵੀ ਖੂਹ ਚ ਪਾਤਾ। ਉਦੋਂ ਬਾਅਦ ਤਾਂ ਬਸ ਫਿਰ ਗੇਮ ਨੂੰ ਹੋਰ ਵਧਾਉਣ ਦੇ ਚੱਕਰ 'ਚ ਪੁੱਠੇ ਚੱਕਰਾਂ 'ਚ ਪੈ ਗਏ ਥੋੜ੍ਹੇ ਜਿਹੇ।
ਹੂੰ ਇਹ ਫਰਕ ਪੈਂਦਾ।
ਹਾਂ ਬਿਲਕੁਲ ਪੈਂਦਾ ਜੀ।
ਉਹ ਜਿਵੇਂ ਬਾਈ ਜੀ ਸਰਪੰਚ ਸਾਹਿਬ, ਬੰਦਾ ਆਪਦਾ ਵਧੀਆ ਕਾਰੋਬਾਰ ਚੱਲਦਾ, ਉਹ ਕਹਿੰਦਾ ਵੀ ਉਹਦਾ ਓਨਾ ਚੱਲਦਾ ਵੀ ਉਹ ਫਲਾਨਾ ਖੇਤੀ ਕਰਦਾ, ਉਹਦੀ ਟਰੱਕ ਆ, ਵੀ ਆਪਾਂ ਟਰੱਕ ਲੈ ਲਈਏ, ਉਹ ਲੈ ਲਈਏ, ਆਪਦਾ ਛੱਡ ਕੇ ਵੀ ਬੰਦਾ ਉਧਰ ਨੂੰ ਭੱਜਦਾ,
ਵੱਧ ਟਰੱਕਾਂ ਦੇ ਚੱਕਰਾਂ 'ਚ ਪੈ ਕੇ ਬੰਦਾ ਫੇਲ ਹੋ ਜਾਂਦਾ ਵੀ
ਹਾਂ
ਆਪਦਾ ਵੀ ਡਬੋ ਲੈਂਦਾ ਜਿਹੜਾ ਹੈਗਾ।
ਹਾਂ ਵੀ ਚਲੋ ਹੋਰ। ਹਾਂਜੀ, ਬਿਲਕੁਲ।
ਹਾਂਜੀ ਹਾਂਜੀ।
ਤੇ ਉਹ ਫਿਰ ਚੱਕਰਾਂ 'ਚ ਕੋਈ ਖੱਟਿਆ।
ਤੇ ਖੱਟਣਾ ਲੱਗੀ ਜਿਵੇਂ ਹੁਣ ਚਲੋ ਐਂ ਤਾਂ ਫਿਰ ਆਪਣੇ ਚੱਲੀ ਜਾਂਦਾ ਜੀ ਜਿੱਤ। ਪੈਸੇ ਤਾਂ ਕਬੂਤਰਾਂ ਨੇ ਆਪਾਂ ਨੂੰ ਬਰੋਬਰੀ ਕਰਕੇ ਦਿੱਤੇ ਨੇ, ਕਦੇ ਘਾਟਾ ਤਾਂ ਪਿਆ ਹੀ ਨਹੀਂ ਹੈਗਾ।
ਹਾਂ
ਐ ਨਹੀਂ ਹੈਗਾ ਵੀ ਚੱਲ ਆਪਾਂ ਨੂੰ ਬਚਿਆ ਨਹੀਂ, ਵੀ ਆਪਾਂ ਕਹਦੇ ਵੀ ਲੱਖ ਬਚ ਗਿਆ, ਉਹ ਨਹੀਂ ਬਚਿਆ ਨਹੀਂ, ਬਰੋਬਰ ਹੀ ਹੁੰਦੇ ਸੀ।
ਹਾਂ
ਆਪਣਾ ਸ਼ੌਂਕ ਪੂਰਾ ਹੀ ਰਹਿੰਦਾ ਸੀਗਾ।
ਇੰਨੀਆਂ ਨਹੀਂ, ਇੰਨੀਆਂ ਬਾਜ਼ੀਆਂ ਜਿੱਤ ਕੇ ਜਾਂ ਹੋਰ।
ਪਰ ਖਰਚੇ ਬਹੁਤ ਨੇ ਵਿੱਕੀ ਵੀਰ, ਇਹ ਤਾਂ ਐਵੇਂ ਹੀ ਲੱਗਦਾ ਲੋਕਾਂ ਨੂੰ, ਖਰਚੇ ਬਹੁਤ ਹੁੰਦੇ ਨੇ।
ਹਾਂ
ਹੁਣ ਐਂਟਰੀਆਂ ਕਿੰਨੀਆਂ ਨੇ, ਬਦਾਮ ਕਿੰਨੇ ਦੇ ਆਉਣੇ ਆ, ਬੰਦਾ ਵੀ ਆ ਘਰੇ ਉਹਨੂੰ ਵੀ ਦੇਣੇ ਆ ਪੈਸੇ, ਜਿਹੜਾ ਸਿਆਲਾਂ ਦੇ ਖਰਚੇ ਨੇ, ਕਿੰਨੀ ਕਿੰਨੀ ਸਰੋਂ ਆ ਜਾਣੀ ਆ।
ਹਾਂ ਹੂੰ
ਉਹ ਚਲੋ ਬਰੋਬਰ ਸਰੋਬਰ, ਆਪਾਂ ਕਿਹੜਾ ਇਹਨਾਂ ਦਾ ਘਰ ਪਾਉਣਾ ਜਾਂ ਕੋਈ ਇਹਦੇ ਨਾਲ ਕੋਈ ਕਾਰੋਬਾਰ ਕਰਨਾ, ਆਪਣਾ ਸ਼ੌਂਕ ਆ।
ਨਹੀਂ ਹੁਣ ਜਿਹੜੇ, ਚਲੋ ਇਹ ਤੁਹਾਡੀ ਗੱਲ ਆ, ਹੁਣ ਜਿਹੜਾ ਨਵਾਂ ਯੂਥ ਆ ਰਿਹਾ ਉਹ ਤਾਂ ਉਹੀ ਸੋਚ ਕੇ ਆ ਰਿਹਾ।
ਹਾਂਜੀ ਹਾਂਜੀ ਹਾਂਜੀ। ਉਹ ਤਾਂ ਉਹ ਹੁਣ ਤਾਂ ਜੀ ਉਹਨਾਂ ਨੇ ਬਿਜ਼ਨਸ ਆ ਇਹ, ਉਹ ਕਹਿੰਦੇ ਹਾਂ ਬਿਲਕੁਲ।
ਨਹੀਂ ਉਹ ਜਿਹੜਾ ਹੁਣ ਤੁਸੀਂ ਹੀ ਹੋ, ਚਲੋ ਤੁਹਾਡੀ ਧਾਰਨ ਕੋਈ ਹੋਰ ਤਰੀਕੇ ਨਾਲ ਦਿੰਦਾ ਹੋਊ ਬਈ ਇਹ ਸੋਨੀ ਆ ਕਬੂਤਰ ਉਡਾਉਂਦਾ, ਤੁਸੀਂ ਇਮਾਨਦਾਰ ਹੋ, ਇਮਾਨਦਾਰ ਸਾਰੇ ਹੀ ਆ, ਚਲੋ ਆਪਾਂ ਕਿਸੇ ਨੂੰ ਬੇਈਮਾਨ ਨਹੀਂ ਕਹਿੰਦੇ, ਪਰ ਜਿਹੜਾ ਬਾਈ ਜੀ ਮੰਨ ਲਓ 10 ਚੇਲੇ ਬਣਾਏ ਆ, ਕਿਸੇ ਨੇ 5 ਬਣਾਏ ਆ, ਸਾਹਮਣੇ ਚੱਲਦਾ ਬਈ ਮੈਂ ਜੀ ਉਹ ਫਲਾਨੇ ਦਾ 5 ਲੱਖ ਦੇ ਕੇ ਚੇਲਾ ਬਣ ਗਿਆ, ਤੁਸੀਂ ਬਾਈ ਜੀ ਨੂੰ ਕੁਝ ਨਹੀਂ ਦਿੱਤਾ।
ਹਾਂਜੀ ਹਾਂਜੀ ਹਾਂਜੀ। ਸਾਰੀ ਦੁਨੀਆ ਇਮਾਨਦਾਰੀ ਆ। ਹਾਂਜੀ ਹਾਂਜੀ ਹਾਂਜੀ। ਨਾ ਜੀ,
ਤੁਸੀਂ ਹੁਣ ਜਿਹੜੇ ਆਪਦਾ ਕੋਈ ਤਿਆਰ ਮਿੱਤਰ ਦੋਸਤ ਨਾਲ ਤਿਆਰ ਕੀਤੇ, ਉਹਨਾਂ ਤੋਂ ਲਿਆ ਕੁਝ?
ਹਾਂ ਮਤਲਬ ਹੀ ਨਹੀਂ ਜੀ।
ਹਾਂ
ਆਹ ਬੈਠਾ ਇੱਕ ਤਾਂ ਉਹ ਬੈਠਾ ਮੁੰਡਾ, ਇੱਕ ਉਹ ਬੈਠਾ ਜੀ, ਆਹ ਬੈਠਾ, ਮਤਲਬ ਹੀ ਨਹੀਂ।
ਹਾਂ ਹਾਂ
ਕਦੇ ਕੋਈ ਬੰਦਾ ਜ਼ਿੰਦਗੀ 'ਚ ਵੀ ਨਹੀਂ ਕਹਿ ਸਕਦਾ।
ਅੱਛਾ, ਉਹ ਵਜ੍ਹਾ।
ਹਾਂਜੀ, ਕਦੇ ਵੀ ਨਹੀਂ। ਵਜ੍ਹਾ ਜਦੋਂ ਆਪਣੇ ਉਸਤਾਦ ਨੇ ਨਹੀਂ ਆਪਾਂ ਤੋਂ ਕੁਛ ਲਿਆ। ਮੈਂ ਵੈਸੇ ਵੀ ਜਿਵੇਂ ਹੁਣ ਅਸਲ ਵਿੱਚ ਸੁਭਾਅ ਉਹ ਬੰਦਿਆਂ ਦੇ ਆਪਸ ਵਿੱਚ ਮਿਲਦੇ ਹੋਣ ਜਿਨ੍ਹਾਂ ਦੀ ਮਤਲਬ ਸੁਭਾਅ ਇੱਕੋ ਜਿਹੇ ਹੋਣ, ਮਤਲਬ ਖਾਣ ਪੀਣ ਵਾਲਾ ਕੰਮ ਨਾ ਹੋਵੇ ਵੀ ਲੁੱਟਣਾ ਲੋਕਾਂ ਨੂੰ।
ਹੂੰ ਹੂੰ
ਹੁਣ ਜੇ ਬਾਈ ਜੀ ਦੇ ਲਾਲਚ ਬਾਈ ਵੀ ਲੈ ਸਕਦਾ ਜੀ ਕੁਛ ਸਾਤੋਂ, ਕਿਉਂਕਿ ਹੁਣ ਤਾਂ ਲੋਕਾਂ ਦੀ 5-5 ਲੱਖ ਦੀ ਡਿਮਾਂਡ ਹੈ।
ਹੂੰ ਉਦੋਂ ਤਾਂ ਬਾਈ ਕੱਲ ਇਹ ਗਿਣਤੀ ਦੇ ਇੱਕ ਦੋ ਬੰਦੇ ਹੀ ਸੀਗੇ।
ਹਾਂਜੀ
ਮਿੱਕੀ ਗਾਮੀ ਵਾਲਾ ਬਾਈ ਜੀ ਦਾ ਅਗਲਾ ਕਹਿੰਦਾ ਗਾਮ, ਉਹ ਬ੍ਰਾਂਡ ਸੀ,
ਹਾਂਜੀ, ਬ੍ਰਾਂਡ ਉਹ ਹੈਗਾ, ਰਹਿਣਾ ਵੀ ਉਹ, ਹਾਂ ਬਿਲਕੁਲ।
ਬ੍ਰਾਂਡ ਹੈ ਨਾ, ਅਗਲਾ ਕਹਿੰਦਾ ਤੂੰ ਗਾਮੀ ਵਾਲਾ, ਉਹ ਬ੍ਰਾਂਡ ਸੀ ਨਾ।
ਹਾਂ ਹੁਣ ਵੀ ਐਂ ਚੱਲਣਾ ਉਹ ਜਿਹੜਾ ਜਾਂਦੀ।
ਬਾਈ ਜੀ ਨਾਲ ਉਹਨਾਂ ਦੀ ਦੋਸਤੀ ਹੋ ਗਈ।
ਹਾਂਜੀ ਹਾਂਜੀ
ਬਾਈ ਜੀ ਹੁਣੀ ਉਦੋਂ ਤਾਂ ਇਲਾਕੇ 'ਚ ਇਹ ਚਾਹੇ ਪੱਪਾ ਬਾਈ ਜੀ ਦਾ, ਚਲੋ ਬਾਈ ਜੀ ਦਾ ਊਂ ਛਵੀ ਸੀ, ਕੋਈ ਚਿਹਰੇ ਤੋਂ ਪ੍ਰਭਾਵ ਹੁੰਦਾ, ਕੋਈ ਦਿਲਾਂ 'ਚ ਕੁਦਰਤੀ ਗੱਲ ਆ, ਕੋਈ ਛਵੀ ਬਣ ਜਾਂਦੀ ਆ, ਬੰਦਾ ਸ਼ਰਮ ਨਹੀਂ ਮੰਨਦਾ ਹੁੰਦਾ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ
ਉਹ ਗੱਲ ਬਾਈ ਜੀ ਦਾ ਚਲੋ ਅੱਜ ਤੱਕਰ ਆ।
ਹਾਂਜੀ ਹਾਂ।
ਉਹ ਉਦੋਂ ਤਾਂ ਗੱਲਬਾਤ ਇੰਨੀ ਹੈ ਨਹੀਂ ਸੀਗੀ, ਪਰ ਹੁਣ ਤਾਂ ਅਗਲਾ।
ਹੁਣ ਤਾਂ ਚੱਲਦਾ ਕੰਮ ਹਾਂਜੀ ਫੁੱਲ। ਨਾ ਮੇਰੇ ਕੋਲੇ ਆਏ ਨੇ ਜੀ, ਆ ਮੁੰਡਾ ਇੱਕ ਕੱਦੂ ਹਸਨ ਤੋਂ ਆ ਮੁੰਡਾ, ਉਹ ਆਇਆ ਤੋਲੇ ਦੀ ਸਾਂਪ ਲੈ ਕੇ, ਕੱਪੜੇ ਲੈ ਕੇ।
ਹਾਂ ਹਾਂ
ਉਹ ਜਾਣੀ ਕਿ ਖਹਿੜੇ ਪੈ ਗਿਆ ਜੀ, ਕਹਿੰਦਾ ਵੀ ਮੈਂ ਦੇ ਕੇ ਜਾਣੀ ਆ। ਮੈਂ ਕਿਹਾ ਵੀ ਇਹ ਕੰਮ ਤਾਂ ਹੋ ਹੀ ਨਹੀਂ ਸਕਦਾ, ਜੇ ਤਾਂ ਦੁਬਾਰੇ ਗੱਲ ਕਹੀ ਫਿਰ ਮੈਂ ਤੈਨੂੰ ਬਾਹੋਂ ਫੜ ਕੇ ਬਾਹਰ ਕੱਢੂੰ।
ਹਾਂ, ਇੰਨਾ ਕਿਹੜਾ ਕੰਮ ਹੋ ਗਿਆ।
ਹਾਂ ਜੀ, ਇੰਨਾ ਹੀ ਕਿਹੜਾ ਆਪਣਾ ਕੰਮ।
ਹਾਂ
ਫਿਰ ਉਹ ਕਹਿੰਦਾ ਵੀਰੇ ਕੁੜਤਾ ਪਜਾਮਾ ਤਾਂ ਰੱਖ ਲੈ।
ਹਾਂ ਹਾਂ,
ਮੈਂ ਕਿਹਾ ਵੀ ਮੈਂ ਇਹ ਵੀ ਨਹੀਂ ਰੱਖਣਾ। ਅੱਖਾਂ 'ਚੋਂ ਹੰਝੂ ਡਿੱਗਣ, ਫਿਰ ਮੈਂ ਰੱਖ ਲਿਆ। ਮੈਂ ਚੱਲ ਯਾਰ ਕੋਈ ਗੱਲ ਨਹੀਂ।
ਵੀ ਇੰਨਾ ਪਿਆਰ ਕਰਦਾ।
ਹਾਂ, ਮਤਲਬ ਐ ਨਹੀਂ ਆਪਾਂ, ਚਲੋ ਵੱਖਰੀ ਗੱਲ ਆਪਾਂ ਨੂੰ ਦੇਖੋ ਜਦੋਂ ਇਮਾਨਦਾਰੀ ਆਪਣੇ ਪੱਲੇ ਸਾਰਾ ਕੁਝ ਹੀ ਦੇਈ ਜਾਂਦਾ ਰੱਬ, ਸਾਰਾ ਕੁਝ।
ਅੱਛਾ, ਨਹੀਂ ਉਹ ਤਾਂ ਗੱਲ, ਉਹ ਤਾਂ ਬਾਈ ਜੀ ਦਾ ਹੋਰ ਕੌਣ ਚੇਲਾ ਹੁਣ?
ਹਾਂ, ਕਿ ਜੱਗੇ ਬਾਈ ਦਾ ਅਸੀਂ ਆਪਦਾ ਆਪਦਾ ਹੀ ਗਰੁੱਪ, ਇੱਕ ਮੁੰਡਾ ਹੁਣ ਮੋਨੂ ਸਰਪੰਚ ਆਸੀ ਵਾਲਾ, ਉਹ ਬਣਿਆ ਬਾਈ ਦਾ ਚੇਲਾ।
ਹਾਂ, ਅੱਛਾ, ਬਾਈ ਨੇ ਤਾਂ ਬਣਾਈ ਨਹੀਂ ਕੋਈ
ਹਾਂ ਨਾ, ਉਹ ਵੀ ਧੱਕੇ ਨਾਲ ਹੀ ਆ ਗਿਆ ਬਾਈ ਕੋਲੇ, ਕਹਿੰਦਾ ਵੀ ਮੈਂ ਤਾਂ ਬਣਨਾ ਹੀ
ਨਾ ਇੱਕ ਮੁੰਡਾ ਕੁਲਦੀਪ ਆ ਉੱਥੋਂ ਰੈਸਰ ਤੋਂ, ਦੋ ਤਿੰਨ ਮੁੰਡੇ ਹੈਗੇ ਬਸ, ਉਹ ਵੀ
ਰਾਏਸਰ ਤੋਂ। ਹਾਂ ਜੀ, ਹਾਂ
ਰਾਏ ਸਰ।
ਭਾਈਆਂ ਵਰਗੇ ਚੇਲੇ ਤਾਂ ਜਾਂ ਆਪਾਂ ਨੂੰ ਕੋਈ
ਹਾਂ,
ਚੇਲੇ ਵਾਲੀ ਗੱਲ ਨਹੀਂ ਹੈਗੀ
ਲੈਣ ਦੇ
ਚੇਲਿਆਂ ਵਾਲੀ ਗੱਲ ਨਹੀਂ।
ਕਿਸੇ ਨਾਲ ਵੀ।
ਚਲੋ ਬਰਾਬਰ ਬਾਈ ਜੀ ਗੱਲ,
ਰੱਖਦੇ ਨਹੀਂ। ਉਹਨਾਂ ਨੂੰ ਵੀ ਇਹੀ ਕਿਹਾ ਸੀ
ਹਾਂ ਜੀ,
ਉਹ ਚੇਲਾ ਆਪਾਂ, ਮੈਂ ਤਾਂ ਬਈ ਜਿਹੜਾ ਗੁਰੂ ਹੁੰਦਾ ਉਹ ਤਾਂ ਸਿੱਖਣ ਨੂੰ ਹੁੰਦਾ, ਉਹ
ਵੀ
ਹਾਂ ਜੀ, ਹਾਂ ਹਾਂ, ਚੇਲੇ ਹੀ ਆ।
ਚੇਲੇ ਹੀ ਕਿਉਂ ਰਹਿੰਦਾ। ਮੈਂ ਬਾਈ ਨੂੰ ਕਹਿਣਾ, ਬਾਈ ਜੀ ਨੇ ਮੈਨੂੰ ਸਟੇਜ ਤੇ ਚਾੜਿਆ, ਮੈਂ ਬਾਈ ਜੀ ਦਾ ਸਤਿਕਾਰ ਕਰਨਾ ਹੀ ਕਰਨਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਹਾਂ ਜੀ,
ਉਹ ਆਪਣਾ ਸਤਿਕਾਰ ਆ, ਉਹ ਆਪਾਂ ਤਾਂ ਨਹੀਂ ਕਹਿੰਦਾ ਵੀ ਬਾਈ ਆਪਾਂ ਨਾਂ ਲੈਣੀਏ ਤੇ ਆਪਾਂ ਕਹਿੰਦੇ ਵੀ ਬਾਈ ਜੀ ਤੋਂ ਆਪਾਂ, ਉਹ ਗੱਲ ਵੱਖਰੀ ਹੈ ਨਾ।
ਹਾਂ ਜੀ, ਬਿਲਕੁਲ ਬਿਲਕੁਲ।
ਅੱਛਾ ਸੋਨੀ ਵੀਰ, ਜਦੋਂ ਹੁਣ ਇਹ ਪ੍ਰੋਗਰਾਮ ਆ, ਜਿਹੜਾ ਨਵਾਂ ਯੂਥ ਆ ਘਰੇ ਵੀ ਟੱਕਰਾਂ ਮਾਰਦਾ, ਅਮੀਰ ਬੰਦੇ ਵੀ ਬਾਹਰ ਦੇਸ਼ ਵਿਦੇਸ਼ 'ਚ, ਇਹ ਸ਼ੌਂਕ ਤੁਹਾਡੇ ਪਿੰਡ ਕਿੰਨੇ ਕਬੂਤਰ, ਸਾਰੇ ਪਿੰਡਾਂ 'ਚ ਹੀ ਆ ਪੰਜਾਬ ਦੇ ਟੋਟਲ, ਇੱਕ ਇਹੀ ਵੱਡਾ ਸ਼ੌਂਕ ਰਹਿ ਗਿਆ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ, ਹਾਂਜੀ,
ਇਹਦੇ 'ਚ ਬਹੁਤ ਬੰਦੇ ਗੁੰਮਰਾਹ ਹੋ ਗਏ, ਗੁੰਮਰਾਹ, ਅਗਲਾ ਕਹਿੰਦਾ ਯਾਰ 10 ਲੱਖ ਦੀ ਬਾਜੀ, ਉਹ ਜਿੱਤਣੀ ਪਤਾ ਨਹੀਂ ਕਿਹਨੇ ਆ, ਜਿੱਤਣੀ ਉਹਦੇ 'ਚ ਕਿੰਨੇ ਸਾਂਝੇ ਹੋ ਗਏ।
ਗੁੰਮਰਾਹ ਹੁੰਦੇ ਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਰ ਜਿਹੜਾ ਨਾਰਮਲ ਬੰਦਾ ਉਹਨੂੰ ਤਾਂ ਐਂ ਵੀ ਕਬੂਤਰਾਂ 'ਚ ਬਹੁਤ ਪੈਸੇ ਆ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ ਐ ਹੁੰਦਾ ਬਸ।
ਹੋਇਆ ਨਾ।
ਹਾਂ ਜੀ,
ਉਹ ਹੁਣ ਉਹ ਬੰਦੇ ਜਿਹੜੇ ਆਉਂਦੇ ਆ, ਉਹ ਕਹਿੰਦਾ ਜੀ ਗੁਰੂ ਵੀ ਜਿਹੜੇ ਬਣਾਉਂਦੇ ਆ, ਉਹ ਮੈਂ ਸੁਣਿਆ ਵਾ, ਉਹ ਕਹਿੰਦੇ ਜੀ ਤੂੰ ਮੈਨੂੰ 5 ਲੱਖ ਦਿੱਤਾ, ਮੈਂ ਤੈਨੂੰ 15 ਲੱਖ ਬਣਾ ਕੇ ਦੇਣਾ।
ਇਸੇ ਸੋਚ ਤੇ ਬਣਾਉਂਦੇ। ਹਾਂ ਬਿਲਕੁਲ। ਹਾਂ ਜੀ, ਹਾਂ, ਉਹ ਬੋਤੇ ਦੇ ਬੁੱਲ ਵਾਲਾ ਹੀ ਕੰਮ ਆ ਇਹ।
ਇਹ ਗੱਲ ਫਿਰ। ਹਾਂ
15 ਲੱਖ ਐ ਨਹੀਂ ਜਿੱਤ ਹੁੰਦਾ ਜੀ।
ਹਾਂ ਹਾਂ
ਨਸਲ, ਤੁਹਾਡੀ ਕਿਸਮਤ, ਤੁਹਾਡਾ ਸਮਾਂ ਸਹੀ ਚੱਲਦਾ, ਹੋ ਸਕਦਾ ਜਿੱਤ ਜਾਵੇ, ਨਹੀਂ ਤਾਂ ਭੁੱਲ ਜਾਓ ਤੁਸੀਂ, ਜਿਹੜਾ 5 ਲੱਖ ਦਿੱਤਾ ਉਹ ਵੀ ਖੂਹ ਚ ਪਾਤਾ ਤੁਸੀਂ।
ਹਾਂ ਹਾਂ ਹਾਂ। ਅੱਛਾ, ਇੱਕ ਗੱਲ ਹੋਰ ਆ ਸੋਨੀ ਵੀਰ, ਚਲੋ ਸਰਪੰਚ ਸਾਹਿਬ ਤੁਸੀਂ ਵੀ ਸਿਆਣੇ ਹੋ, ਬਾਈ ਜੀ ਬੈਠੇ ਆ, ਉਸਤਾਦ ਜੀ ਸਾਰੇ ਯੂਥ ਬੈਠਾ ਵਾ, ਕੁਛ ਸਮੇਂ ਨੂੰ ਇਹੋ ਜਿਹੀਆਂ ਗੱਲਾਂ ਹੋਣਗੀਆਂ, ਬੰਦਾ ਕਿਸੇ ਨੇ 5 ਲੱਖ ਦਿੱਤਾ ਹੋਇਆ, ਉਹ ਬੰਦਾ ਕੋਈ ਬਹੁਤ ਧੜੱਲੇਦਾਰ ਉੱਤੇ ਖੜਾ, ਉਹ ਆ ਕੇ ਉਹਦੇ ਗਲ 'ਚ ਹੱਥ ਪਾ ਲਵੇ 10 ਬੰਦੇ ਵੀ ਮੈਂ 5 ਲੱਖ ਦਿੱਤਾ, ਮੈਂ ਤਾਂ 5 ਬਾਜ਼ੀਆਂ ਨਹੀਂ ਹੁਣ ਤੱਕ ਜਿੱਤੇ ਆ।
ਹਾਂਜੀ ਹਾਂਜੀ ਹਾਂਜੀ, ਉਹ ਹੋਊਗਾ ਜੀ ਕੰਮ, ਬਿਲਕੁਲ ਹੋਊਗਾ ਜੀ, ਹੁੰਦਾ ਜੀ, ਹੁਣ ਵੀ
ਇਹ ਆਉਣ ਵਾਲੇ ਸਮੇਂ 'ਚ ਹੋਊ ਨਾ। ਜਿੰਨੀ ਬਾਈ ਜੀ ਤੁਸੀਂ ਸਿਆਣੇ
ਹੁਣ ਵੀ ਹੁੰਦਾ,
ਇੱਕ ਦੋ ਵਾਰ ਹੋ ਵੀ ਗਿਆ ਜੀ।
ਹੁੰਦਾ ਜੀ
ਇੱਕ ਦੋ ਵਾਰੀ ਹੋ ਗਿਆ, ਇਹ ਚ ਕੋਈ ਚੱਕਰ ਨਹੀਂ।
ਬਾਈ ਜੀ, ਇਹ ਤਾਂ ਹੁਣ ਜਿਹੜੀ ਆਪਾਂ ਗੱਲ ਕਰਦੇ, ਨਵਾਂ ਯੂਥ ਭੜਕ ਰਿਹਾ ਵਾ, ਘਰਾਂ 'ਚ ਵੀ ਰੌਲੇ ਪੈ ਰਹੇ ਆ, ਘਰਾਂ 'ਚ ਰੌਲੇ ਪੈ ਰਹੇ ਆ ਸਰਪੰਚ ਸਾਹਿਬ।
ਹਾਂ।
ਕਈ ਵਾਰਾਂ ਜਵਾਕ ਕੋਈ ਜਿਵੇਂ ਬਾਈ ਜੀ ਨੂੰ ਆ, ਚਲੋ ਆਪਾਂ ਇਹ ਨਹੀਂ ਕਹਿੰਦੇ ਕੋਈ ਨਵਾਂ ਮੁੰਡਾ ਵਾ ਬਾਈ ਛਾਂਪ ਲੈ ਲੈਂਦਾ, ਇਹਦਾ ਇਹਨਾਂ ਨੂੰ ਪਤਾ। ਕਈ ਵਾਰਾਂ ਊਈਂ ਕੋਈ ਜਵਾਕ ਅਗਲਾ ਕਹਿੰਦਾ ਆਪਾਂ ਯਾਰ 5-4 ਇਕੱਠੇ ਕਰ ਲਈਏ ਬਈ ਬਾਈ ਨੂੰ ਕਿਸੇ ਨੂੰ ਕੜਾ ਪਾਇਆ ਜਾਂ 50,000 ਲੱਖ ਰੁਪਈਆ ਦੇ ਦਈਏ। ਨਵੇਂ ਯੂਥ ਦਾ ਤਾਂ ਹੁਣ ਤੁਹਾਨੂੰ ਪਤਾ ਸਾਰਾ ਅੱਗ ਤੇ ਮੱਚਦੇ ਫਿਰਦੇ ਆ, ਉਹ ਸਿਰਫ ਜਿੱਤਣ ਲਈ ਫਿਰਦੇ ਆ,
ਜਿੱਤਣ ਲਈ ਫਿਰਦੇ।
ਜਿੱਤਣ ਲਈ। ਹਾਂਜੀ,
ਜਿੱਤਣ ਲਈ ਫਿਰਦੇ। ਅੱਜ ਆਪਾਂ ਨੂੰ ਆਪਦੀ ਰੋਟੀ ਖਾਣੀ ਔਖੀ ਆ, ਉਹ ਸਿਰਫ ਸ਼ੌਂਕ ਵਾਲੀਆਂ ਗੱਲਾਂ ਤਾਂ ਦੂਰ ਗਈਆਂ।
ਬਿਲਕੁਲ ਜੀ।
ਸ਼ੌਂਕ ਤਾਂ ਜਿਹੜਾ ਕੋਈ ਆਇਆ ਬੰਦਾ ਵਾ, ਬਾਹਰੋਂ ਆਇਆ ਜਾਂ ਅੰਦਰੋਂ ਆਇਆ, ਉਹ ਸ਼ੌਂਕ ਪੂਰਾ ਹੋਰ ਕਿਸਮ ਦਾ ਕਰਦਾ ਵਾ ਵੀ ਚਲੋ ਆ ਗਿਆ ਵਾ। ਹੁਣ ਬਾਈ ਜੀ ਤੁਸੀਂ ਬਹੁਤ ਸਿਆਣੇ ਹੋ ਸਾਰੇ, ਤੁਸੀਂ ਕਲੱਬਾਂ ਸ਼ਿਕਾਰੀ ਕੁੱਤਿਆਂ 'ਚ, ਬੈਲ ਗੱਡੀਆਂ 'ਚ, ਸਾਰੇ ਪਾਸੇ ਹੀ ਆਉਣ ਵਾਲੇ ਸਮੇਂ 'ਚ ਇਹ ਗੱਲਾਂ ਬਾਈ ਜੀ ਹੋਣਗੀਆਂ, ਜਿਹਨੇ 5 ਲੱਖ ਰੁਪਈਆ ਦਿੱਤਾ ਹੋਇਆ, ਉਹਦਾ ਉਸਤਾਦ ਵੀ ਨਹੀਂ ਕਿਤੇ ਜਿੱਤਿਆ, ਉਹਨੇ ਰੁਪਈਆ ਲੈ ਲਿਆ। ਕੋਈ ਅਣਜਾਣ ਆ, ਆਪਾਂ ਕਰਤੀ। ਹੁਣ ਮਾਲਵਾ ਟੀਵੀ ਆ, ਸਾਨੂੰ ਹਜ਼ਾਰਾਂ ਫੋਨ ਆਉਂਦੇ ਆ ਵੀ ਬਾਈ ਜੀ ਸਾਡੀ ਵੀ ਇੰਟਰਵਿਊ ਕਰੋ ਕਰੋ, ਉਹ ਆਉਂਦੇ ਆ।
ਉਹਦੇ ਥੱਲੇ ਆ ਕੇ ਇੰਟਰਵਿਊ ਹੁੰਦਾ।
ਪਰ ਜੇ ਅਸੀਂ ਆਪਦੀ ਕੈਟਾਗਰੀ ਬਦਲਤੀ, ਪੈਸਾ ਕੋਈ ਨਹੀਂ ਲੈਣਾ। ਪੈਸੇ ਤਾਂ ਤੁਸੀਂ ਇਹਨਾਂ ਨੂੰ ਬੁਲਾਉਂਦੇ ਹੋ, ਉਦੋਂ ਦਿੰਦੇ ਹੋ, ਇਹ ਹੁਣ ਫ੍ਰੀ ਖਾਤੇ ਆ ਸਾਰਾ ਕੁਝ, ਇਹ ਸਾਰਾ ਕੁਝ ਆ। ਪਰ ਉਹਨਾਂ ਨੇ 5 ਲੱਖ ਰੁਪਈਆ ਲੈ ਲਿਆ ਵੀ ਮੈਂ ਤੈਨੂੰ ਚੇਲਾ ਬਣਾਉਣਾ ਵਾ ਤੇ ਤੈਨੂੰ ਮੈਂ ਗੁਣ, ਉਹ ਜਿੱਤਿਆ ਆਪ ਨਹੀਂ ਹੁੰਦਾ। ਆਉਣ ਵਾਲੇ ਸਮੇਂ 'ਚ ਬਾਈ ਜੀ ਫਿਰ ਇਹ ਕੀ ਗੱਲਾਂ ਹੋਣਗੀਆਂ?
ਗੱਲ ਵਿੱਕੀ ਹੋਈ ਆ ਵੀ ਪਹਿਲਾਂ ਤਾਂ ਮਤਲਬ ਜਿਹਨੇ ਉਸਤਾਦ ਜਾਂ ਚੇਲਾ ਇੱਕ ਦੂਜੇ ਨੇ ਬਣਾਉਣਾ ਕਰਨਾ, ਪਹਿਲਾਂ ਉਹ ਆਪਸ ਵਿੱਚ ਹੀ ਹੋਣਗੇ, ਉਹ ਜਿਹੜੇ ਥੋੜ੍ਹੇ ਹੋਸ਼ੇ ਟਾਈਪ ਦੇ ਬੰਦੇ ਹੋਣਗੇ ਵੀ ਜਿਹਦੇ ਕੋਲੇ ਪੈਸਾ ਆਮ ਹੀ ਆਇਆ ਹੋਊ ਵੀ ਚੱਲ ਇਹਦੀ ਕੀ ਪਰਵਾਹ ਆਪਾਂ ਨੂੰ, ਬਾਪੂ ਦਾ ਕਮਾਇਆ ਹੋਇਆ ਉਹ ਦਊਗਾ। ਫਿਰ ਉਹ ਸਾਲ ਖੰਡ ਜਿਹੜਾ ਭੜ ਐ ਨਹੀਂ ਹੋਊਗਾ ਵੀ ਵੇਟ ਵੀ ਨਹੀਂ ਕਰੂਗਾ।
ਵੇਟ ਨਹੀਂ ਉਹਨੇ ਕਰਨੀ।
ਜ਼ਰੂਰੀ ਨਹੀਂ ਹੈ ਵੀ ਮੈਂ ਸੋਨੀ ਨੂੰ ਦੂਜੇ ਦਿਨ ਖੇਡ ਦੱਸਤੀ।
ਹਾਂ,
ਕਈ ਅੱਜ ਵੀ ਇਹੋ ਜਿਹੇ ਫਿਰਦੇ ਨੇ 2-2 ਸਾਲ ਦੇ ਅਜੇ ਪਿੰਜਰੇ ਦੇ ਕੱਪੜੇ ਧੋਈ ਜਾਂਦੇ ਬੰਦੇ, ਚੇਲੇ ਬਣ ਕੇ ਵੀ ਧੋਂਦੇ ਨੇ ਬੰਦੇ।
ਅੱਛਾ ਜੀ,
ਕਈ ਵਾਰੀ ਐਂ ਹੁੰਦਾ ਵੀ ਆਪਾਂ ਨੂੰ ਅਗਲਾ ਇਹ ਵੀ ਦੇਖਦਾ ਵੀ ਹਾਂ ਯਾਰ ਇਹ ਮੇਰਾ ਨਾਂ ਚਮਕਾਊਗਾ ਕਿ ਨਹੀਂ, ਕਿ ਗਾਹਾਂ ਜਿਵੇਂ ਹੁਣ ਆਪਾਂ ਕਈ ਵਾਰੀ ਜਿਵੇਂ ਹੁਣ ਤੂੰ ਚਾਰ ਬੰਦਿਆਂ ਦੀ ਗੱਲ ਕਰੀਏ, ਚਾਰ ਬੰਦੇ ਇਕੱਠੇ ਹੋ ਕੇ ਜਾਣਗੇ, ਉਹਨੂੰ ਮੇਰਾ ਖਿਆਲ ਨਹੀਂ ਵੀ ਉਹ ਉਸਤਾਦ ਉਹਨੂੰ ਚਾਰ ਜਣਿਆਂ ਨੂੰ ਖੇਡ ਦੱਸੂਗਾ, ਉਹ ਦੱਸੂਗਾ ਇੱਕੋ ਨੂੰ।
ਹਾਂਜੀ, ਹਾਂ,
ਜੇ ਉਹ ਚਾਰ ਉਡਾਉਂਦੇ ਨੇ, ਅਗਲਾ ਕਹਿੰਦਾ ਯਾਰ ਇਹਨਾਂ ਨੇ ਤਾਂ ਘੰਟੇ 'ਚ ਸਾਰੇ ਹੀ ਪੰਜਾਬ 'ਚ ਹੀ ਫੈਲਾ ਦੇਣੀ ਹੈ।
ਉਹ ਤਾਂ ਫਲਾਉਣਗੇ।
ਹਾਂ, ਜੇ ਚਾਰ ਜਾਣੇ ਉਡਾਉਂਦੇ ਆ, ਕੱਲ੍ਹ ਨੂੰ ਆਪਸ ਵਿੱਚ ਹੀ ਅੱਡੋ ਅੱਡੀ ਹੋ ਗਏ, ਚਾਰ ਬੈਠੇ ਨੇ ਅੱਡੋ ਅੱਡੀ ਹੋ ਗਏ, ਉਹਨੇ ਕਹਿਣਾ ਮੈਨੂੰ ਆਹ ਦਾ ਆਪਾਂ ਨੂੰ ਤਾਂ ਆਹ ਪਤਾ, ਚੱਲ ਤੂੰ ਆਪਾਂ ਅੱਡ ਰੱਖਦੇ ਆ, ਉਹ ਕਹਿੰਦਾ ਮੈਂ ਆਪਦਾ ਰੱਖਦਾ, ਉਹ ਵੀ ਚੰਗਾ ਨਹੀਂ।
ਜੇ ਮੈਂ
ਜੇ ਉਡਾਉਣਾ ਜਿਹੜਾ ਇਕੱਲਾ ਬਣੂਗਾ ਉਹ ਥੋੜ੍ਹਾ ਜਿਹਾ ਲੰਮਾ ਸਮਾਂ ਨਿਕਲ ਜੂਗਾ। ਜਿਹੜੇ ਬੰਦੇ ਤੈਨੂੰ ਪਤਾ ਅੱਜ ਕੱਲ੍ਹ ਤਾਂ ਪਰਿਵਾਰ ਆਪਸ ਵਿੱਚ ਹੀ ਅੱਡੋ ਅੱਡੀ ਹੋਈ ਜਾਂਦੇ ਨੇ।
ਉਹ ਡੋਡੀ ਹੋਈ ਜਾਂਦੇ ਆ।
ਜੇ ਚਾਰ ਬੰਦੇ ਚੇਲਾ ਬਣਨ ਜਾਂਦੇ ਨੇ, ਹੁੰਦੇ ਨੇ ਚੰਡੀਗੜ੍ਹ ਏਰੀਏ 'ਚ ਵੀ ਜਾਂ ਸਾਰੇ ਪਾਸੇ ਹੁੰਦੇ, ਜਿਹੜੇ ਤਿੰਨ ਚਾਰ ਉਹ ਇਕੱਠੇ ਰਹਿੰਦੇ ਨਹੀਂ, ਕਿਉਂਕਿ ਉਹੀ ਗੱਲ ਪੈਸੇ ਦੀ ਆ ਜਾਂਦੀ ਹੈ, ਇਹ 'ਚ ਖਰਚਾ ਬਾਹਲਾ ਆਉਂਦਾ ਘੱਟ ਆ।
ਹਾਂਜੀ, ਹਾਂ
ਚਾਰ ਬਾਜ਼ੀਆਂ ਆ ਗਈਆਂ, ਅਗਲਾ ਕਹਿੰਦਾ ਯਾਰ ਮੈਂ ਇੱਥੇ ਇੰਨਾ ਮੁੱਢ ਦਿੱਤਾ ਸੀ ਤੂੰ ਉਹਨੇ ਐਂ ਕਰ ਲਿਆ, ਇਹਨੇ ਕਾਰ 'ਚ ਨਹੀਂ ਤੇਲ ਪਵਾਇਆ, ਆਹੀ ਰੌਲੇ ਪੈਂਦੇ ਨੇ ਹੋਣਗੇ ਇਹ, ਕਿਉਂਕਿ ਅਗਲਾ ਹੁਣ ਗੱਲ ਤਾਂ ਫਿਰ ਤੈਨੂੰ ਉੱਦੇ ਵੀ ਮੈਂ ਕਹੀ ਸੀ ਆਪਦੀ ਇੰਟਰਵਿਊ 'ਚ ਵੀ, ਮਿਹਨਤ, ਨਸਲ ਤੇ ਤੁਹਾਡੇ ਦਿਮਾਗ ਦਾ, ਤੁਹਾਡੀ ਕਾਢ ਆਪਦੀ ਕਿੰਨੀ ਕੁ ਆ, ਫਿਰ ਜਿੱਤਣਾ।
ਬਹੁਤ ਕੁਛ ਹੁੰਦਾ ਜੀ। ਕਿੰਨੀ
ਉਸਤਾਦ ਨੇ ਤੁਹਾਨੂੰ ਦੱਸ ਵੀ ਦਿੱਤਾ ਤਾਂ ਵੀ ਜਿੱਤਣੀ ਮਿਹਨਤ ਤੇ ਨਸਲ
ਹਾਂ,
ਮਿਹਨਤ।
ਹੀ ਹੈ।
ਹਾਂ ਜੀ।
ਜੋ ਚੀਜ਼ ਤੁਹਾਡੇ ਕੋਲੇ ਹੈ ਨਹੀਂ ਗੀ ਜਾਂ ਤੁਹਾਡੀ ਮਿਹਨਤ ਹੈ ਨਹੀਂ। ਆਪਾਂ ਕਬੂਤਰ ਮੈਂ ਉੱਤੇ ਵੀ ਕਿਹਾ ਸੀ ਵੀ ਛੱਡ ਕੇ ਥੱਲਾ ਆਪ ਕਿਤੇ ਫਿਰਦਾ ਕਬੂਤਰ ਆ ਕੇ ਬਹਿ ਕੇ ਉੱਠ ਕੇ ਫੇਰ ਉੱਠ ਕੱਢਦੇ ਨੇ, ਫਿਰ ਉਹਨਾਂ ਨੇ ਕੀ ਜਿੱਤਣਾ?
ਉਹਨਾਂ ਨੇ ਕੀ ਜਿੱਤਣਾ ਵਾ?
ਹੂੰ।
ਗੱਲ ਤਾਂ ਇਹ ਆ ਵੀ ਫਿਰ ਉਸਤਾਦ ਹੁੰਦੀਆਂ, ਹੁਣ ਕਿਹੜਾ ਹੁੰਦੀਆਂ ਨਹੀਂ ਉਸਤਾਦ ਚੇਲੇ ਦੀਆਂ ਕਿੰਨੇ। ਮੈਂ ਇੱਥੇ ਹੀ ਬੰਦੇ, ਚਲੋ ਆਪਾਂ ਨਾਂ ਨਹੀਂ ਲੈਣਾ, ਇੱਕ ਨੂੰ ਦੇਤਾ, ਅਗਲੇ ਸਾਲ ਦੂਜੇ ਨੂੰ ਦੇਣ ਚਲੇ ਗਏ, ਹੁਣ ਹੀ ਹੋਈ ਜਾਂਦਾ।
ਹਾਂ, ਨਹੀਂ ਫਿਰ ਉਹ ਜਿਹਦਾ ਹੁਣ 5 ਲੱਖ ਰੁਪਈਆ ਦਿੱਤਾ ਵਾ, ਉਹ ਸਰਪੰਚ ਸਾਹਿਬ, ਮੰਨ ਲਓ ਤੁਸੀਂ ਸਾਰੇ ਕੋਠੇ ਤੇ ਖੜੇ ਹੋ, ਮੈਂ 5 ਲੱਖ ਲੈ ਵਾਲਾ ਥੋੜਾ, ਚਲੋ 9 ਤਾਂ ਕੁਛ ਨਾ ਕੁਛ ਹੋਊਗਾ, ਉਹਦੇ ਕੋਲੇ 10 ਬੰਦੇ ਆ ਗਏ ਵੀ ਬਾਈ ਮੈਂ ਦੱਸ, 4 ਬੰਦੇ ਇਕੱਠੇ ਹੋ ਗਏ ਵੀ ਮੈਂ ਤਾਂ ਹਾਰ ਰਿਹਾ, ਚਾਹੇ ਉਹ ਚੇਲੇ ਦੀਆਂ ਹੀ ਗਲਤੀਆਂ ਹੋਣ, ਉਹ ਸਹੀ ਤਰੀਕੇ ਨਾਲ ਨਾ ਉਡਾਉਂਦਾ ਹੋਵੇ, ਪਰ ਉਹ ਕਲੇਸ਼ ਨੂੰ ਹੋ ਗਿਆ। ਤੁਸੀਂ ਅੱਜ ਕਿਹੜਾ ਵੀ ਮੈਂ ਸੋਹਣੀ ਤੂੰ ਚਾਹੇ ਕੋਈ ਚੇਲਾ, ਵੀ ਮੈਂ ਕਿਹੜਾ ਕਿਸੇ ਤੋਂ ਕੁਝ ਲਿਆ, ਜੇ ਤੁਹਾਡੇ 'ਚ ਇੰਨੀ ਪਾਵਰ ਆ ਤਾਂ ਤੁਸੀਂ ਆਪਦਾ ਹੀ ਜਿੱਤ ਕੋਈ ਨਹੀਂ ਭਾਈ ਮੈਂ ਕਿਸੇ ਨੂੰ ਨਹੀਂ ਬਣਾਉਂਦਾ, ਬਈ ਗੱਲ ਖਤਮ।
ਹਾਂ ਹਾਂ, ਸਹੀ ਆ।
ਬਾਕੀ ਫਿਰ ਵਿੱਕੀ ਇਹ ਮਜਬੂਰੀਆਂ ਵੀ ਨੇ ਕਈਆਂ ਦੀਆਂ, ਕਈ ਹੁਣ ਬੰਦੇ ਅਗਲਿਆਂ ਨੇ ਦਿੱਤੇ ਵੀ ਆ, ਲੈਂਦੇ ਵੀ ਆ, ਸਾਨੂੰ ਕੋਈ
ਆਹੀ ਗੱਲ ਆ ਗਈ।
ਹਾਂ
ਇਤਰਾਜ਼ ਨਹੀਂ ਹੈ।
ਹਾਂ, ਆਹ ਗੱਲ ਆ ਗਈ
ਹਾਂ, ਕਈ ਬੰਦੇ ਧੱਕੇ ਧੱਕੇ ਨਾਲ
ਅਸੀਂ ਕਬੂਤਰ
ਕਹਾਣੀ।
ਵੀ ਦਿੰਦੇ ਆ।
ਹਾਂ
ਵੇਚਣ ਵਾਲਿਆਂ ਦੇ ਵੀ ਉਸਤਾਦ ਨੇ, ਅਸੀਂ ਕਦੇ ਮੁੱਲ ਲਿਆ ਨਹੀਂ,
ਬਿਲਕੁਲ
ਹਾਂ
ਨਾ ਕਿਸੇ ਨੂੰ ਮੁੱਲ ਦੇਣਾ ਨਾ ਦਿੱਤਾ, ਨਾ ਆਪਾਂ ਕਿਸੇ ਤੋਂ ਲੈ ਕੇ ਆਇਆ।
ਹਾਂ,
ਸਾਡੀ ਉਹੋ ਜਿਹੀ ਸੋਚ ਆ, ਕਿਉਂਕਿ ਜਿਹੜਾ ਇਹਦੇ ਤੋਂ ਇਹ ਮੇਥੋਂ ਚੱਕ ਲਿਆਉਣ, ਮੈਂ ਇੱਥੋਂ ਚੱਕ ਲਿਆ, ਜਾਂ ਮੈਂ ਤਾਰੀ ਉਹਨਾਂ ਤੋਂ ਚੱਕ ਲਿਆ, ਬਾਈ ਤੋਂ ਚੱਕ ਲਿਆਉਂ, ਹੋਰ ਕਿੰਨੇ ਖੁੱਡੇ ਨੇ ਸਾਡੇ, ਕਈਆਂ ਨੂੰ ਵਿਚਾਰੇ ਨੂੰ ਮਿਲਦੇ ਨਹੀਂ, ਉਹ ਫਿਰ ਮੁੱਲ ਵੀ ਲੈਣਗੇ।
ਹੂੰ,
ਮੁੱਲ ਵੀ ਲੈਂਦੇ ਨੇ।
ਉਹ ਕਰਨਗੇ ਜੀ, ਉਹ ਤਾਂ
ਹਾਂ,
ਉਹੀ ਬੰਦੇ
ਫਿਰ
ਕਰਨਗੇ
ਫਿਰ ਗਾਹਾਂ ਵੇਚਣ ਵਾਲਾ ਫਿਰ ਜਿਵੇਂ ਤੂੰ ਕਹਿਣਾ ਵੀ 2-2
ਸਹੀ ਗੱਲ ਆ।
ਬਾਈ ਵਿੱਕੀ।
ਲੱਖ ਦੇ ਵੀ ਵਿਕਦੇ ਨੇ, ਉਹ ਵਿਕਦੇ ਪੇਪਰਾਂ 'ਚ ਵਿਕਦੇ ਨੇ, ਅਸਲੀਅਤ 'ਚ ਨਹੀਂ ਵਿਕਦੇ ਉਹ।
ਹਾਂਜੀ, ਇੱਕ ਗੱਲ ਨਾ,
ਓਏ ਹੋਏ,
ਮੈਂ ਤਾਂ ਇੱਕ ਵੈਸੇ ਗੱਲ ਕਰਦਾ, ਜਿਹੜੇ ਬੰਦੇ ਹੁਣ ਨਾ, ਕਈ ਬੰਦਿਆਂ ਨਾਲ ਮੇਰੀ ਗੱਲ ਹੋਈ ਜਦੋਂ ਉਹਨਾਂ ਨੂੰ ਕਹਿੰਦਾ ਵੀ ਕਾਹਤੋਂ ਵੇਚਦੇ ਹੋ, ਉਹ ਯਾਰ ਲੋਕ ਮੱਝਾਂ ਵੀ ਵੇਚ ਹੀ ਦਿੰਦੇ ਨੇ, ਹੋਰ ਚੀਜ਼ਾਂ ਵੀ ਵੇਚ ਹੀ ਦਿੰਦੇ ਨੇ।
ਹਾਂ,
ਹੁਣ ਮੈਂ ਦੱਸਦਾ ਨਹੀਂ, ਉਹ ਆਪਦਾ ਹਿਸਾਬ ਕਿਤਾਬ ਆ, ਆਪਾਂ ਨਹੀਂ ਕਿਸੇ ਨੂੰ ਕਹਿ ਸਕਦੇ ਬਈ ਤੁਸੀਂ ਵੇਚੋ ਨਾ ਵੇਚੋ, ਫ੍ਰੀ ਦੇਵੋ, ਉਹ ਅਗਲੇ ਦੀ ਸਿਰਦਰਦੀ ਆ, ਖਬਰਾਂ ਕਿੰਨੇ ਕੁ ਅਗਲੇ ਨੇ ਧੱਕੇ ਖਾਦੇ ਨੇ, ਠੀਕ ਆ ਨਾ, ਕਿਵੇਂ ਕਿਵੇਂ ਅਗਲੇ ਨੇ ਕਬੂਤਰ ਬਣਾਏ ਨੇ, ਕਿੰਨੀ ਮਿਹਨਤ ਕੀਤੀ ਆ, ਕਿੰਨਾ ਤੇਲ ਫੂਕਿਆ ਕਬੂਤਰ ਬਣਾਉਣ ਤੇ।
ਵੇਚਣਾ ਮਾੜੀ ਗੱਲ ਆ। ਹਾਂ, ਕਿ ਇਹ ਵੀ ਗੱਲ ਆ। ਹਾਂ ਹਾਂ ਹਾਂ, ਸਹੀ। ਕਿੰਨਾ ਕੋਈ ਪਾਕਿਸਤਾਨ ਦੇ ਬਾਰਡਰ ਤੱਕ ਗਏ ਆ।
ਉਹ ਵੈਸੇ ਅਸੀਂ ਆਪਦੀ ਸੋਚ ਦੀ ਗੱਲ ਕਰਨੀ ਆ।
ਹਾਂ ਹਾਂ,
ਮੇਰੀ ਕਬੂਤਰੀ ਰਸੀਨ ਉੱਡੀ ਕੇਰਾਂ ਬਾਹਲੀ ਲੋ ਸੀਗੀ, ਯਾਨੀ ਕਿ ਮੇਰੇ ਖਿਆਲੋਂ 1.5 ਘੰਟਾ ਕੱਲੀ ਉੱਡ ਗਈ।
ਅੱਛਾ
ਮੇਰਾ ਸੋਨੂ ਰੰਗਿਆਂ ਦੇ ਦੋ ਕਬੂਤਰ ਸਾਂਝੀ ਸਾਡੀ ਚਾਰਾਂ ਮੰਝਾਂ ਦੀ ਹੋਈ, ਸਾਡੇ ਦੋ ਯਾਨੀ ਕਿ ਵੱਧ ਉੱਡੇ ਕਬੂਤਰ।
ਅੱਛਾ,
ਉਹ ਕਬੂਤਰੀ ਜਦੋਂ ਐ ਡਿੱਗੀ, ਮੈਨੂੰ ਤੋਂ ਮਤਲਬ 20 ਕਰਮਾਂ ਤੇ ਕਬੂਤਰੀ ਡਿੱਗੀ, ਵੀ ਉਹਨੇ ਸਾਹ ਨਹੀਂ ਰੱਖਿਆ ਆਪਦਾ ਇੱਕ ਵਿੱਚ, ਵੀ ਉਹ ਆਪਣੀ ਕਬੂਤਰੀ
ਹੂੰ, ਤੁਹਾਡੇ ਵਾਲੀ ਨਾਲੇ ਤੁਸੀਂ ਕਹਿੰਦੇ ਵੀ ਮੇਰੇ ਵਾਲਾ ਨਹੀਂ।
ਉਹ ਲੱਗੀ ਲੋ ਬਾਹਲੀ ਸੀ, ਬੈਠੀ ਨਹੀਂ ਵਿੱਕੀ ਵੀਰੋ।
ਹਾਂ,
ਉਹ ਕੁਦਰਤੀ ਨਾ ਉਹਨੂੰ ਕੀ ਚੱਕਰ ਪੈ ਗਿਆ, ਜਿਵੇਂ ਹੁਣ 3 ਵਜੇ ਦੀ ਬਾਜੀ ਖਤਮ ਹੋਈ, 1 ਘੰਟਾ 20 ਮਿੰਟ ਉਹ ਕੱਲੀ ਉੱਡੀ ਗਈ, ਉਹ ਕਮਲੀ ਹੋ ਗਈ ਨਾ, ਛਤਰੀ ਤੇ ਨਹੀਂ ਆਈ, ਉਹ ਡਿੱਗੀ ਜਾਂ ਤਾਂ ਲੱਗੀ ਜਾ ਕੇ ਕਿਸੇ 'ਚ।
ਅੱਛਾ, ਕਮਲੇ ਆਪ ਸੈੱਟ ਹੋ ਗਈ।
ਹੁਣ ਉਹ ਜਿਹੇ ਕਬੂਤਰਾਂ ਨੂੰ ਜਿਨ੍ਹਾਂ ਨੇ ਤੁਹਾਡਾ ਨਾਂ ਕੱਢਣਾ, ਮੈਨੂੰ ਇਹ ਸਰਪੰਚ ਸਾਹਿਬ ਫੋਨ ਕਰੀ ਜਾਂਦੇ ਸੀ ਵੀ ਫਿਰਦੀ ਆ ਫਿਰਦੀ ਆ, ਉਹ ਪੂਰੇ ਪੰਜਾਬ 'ਚ ਘੁੰਮ ਜਾਂਦੀ ਆ ਵੀ ਇੰਨੀ ਉੱਡੀ ਕਬੂਤਰੀ ਉਹਦੀ।
ਅੱਛਾ, ਹਾਂ ਹਾਂ,
ਹੁਣ ਉਹ ਕਬੂਤਰਾਂ ਨੂੰ ਕਿਹੜੇ ਹਿਸਾਬ ਨਾਲ ਵੇਚ ਦਾਂਗੇ ਆਪਾਂ? ਜਿਹੜੇ ਕਬੂਤਰਾਂ ਨੇ ਆਪਣੀ ਖਾਤਰ ਨਹੀਂ ਦੇਤੀ, ਉਹਨੂੰ ਕਿਹੜੇ ਹਿਸਾਬ ਨਾਲ ਵੇਚ ਦਾਂਗੇ?
ਉਹਦਾ ਜਾਨ ਦੇ।
ਨਾਲੇ ਇਹ ਜਾਨਵਰ ਹੀ ਇਹੋ ਜਿਹਾ ਵੀ ਕੀ ਇਹ
ਹੁਣ ਮੱਝਾਂ ਨੇ ਕਦੇ ਜਾਨ ਦਿੱਤੀ ਆ? ਜਿਹੜਾ ਅਗਲਾ ਕਹਿੰਦਾ ਮੱਝਾਂ ਵੇਚਦੇ ਹੋ ਤੁਸੀਂ ਤੁਹਾਡੀ ਖਾਤਰ।
ਮੱਝਾਂ ਮੱਝਾਂ ਦਾ ਦੁੱਧ ਉਹ ਕਮਾਈ ਵੀ ਕਰਦੇ ਆ ਬੰਦੇ, ਮੱਝਾਂ ਦਾ ਦੁੱਧ ਵੇਚਦੇ ਆ ਦੁੱਧ।
ਹਾਂ, ਮਤਲਬ ਉਹ ਗੱਲ ਕਹਿਣ ਦਾ ਵਾ ਵੀ ਸਾਡੀ ਸੋਚ ਆ ਵੀ ਅਸੀਂ ਨਹੀਂ ਵੇਚਣਾ, ਚਾਹੇ ਕੋਈ 50 ਲੱਖ ਦੇ ਦੇਵੇ। ਮੇਰੀ ਜਦੋਂ ਪਹਿਲਾਂ ਸੰਦੀਪ ਬਰਾੜ ਵੀਰ ਨੇ ਇੰਟਰਵਿਊ ਕੀਤੀ ਸੀਗੀ, ਮੈਨੂੰ 9814215006 ਨੰਬਰ ਸੀ ਮੇਰਾ, ਬੰਦ ਕਰਨਾ ਪਿਆ ਮੈਨੂੰ।
ਹਾਂ ਹਾਂ, ਅੱਛਾ,
ਨਿੱਤ ਫੋਨ ਆਉਂਦੇ ਹੀ ਕਦੇ ਯੂਪੀ ਚੋਂ, ਹਰਿਆਣੇ ਚੋਂ, ਕੋਈ ਕਿਤੋਂ ਕੋਈ ਕਿਤੋਂ, ਬਾਈ ਜੀ ਮੁੱਲ ਦੇ ਦਿਓ ਜਾਂ ਊਂ ਦੇ ਦਿਓ।
ਹਾਂ ਹਾਂ ਹਾਂ
ਮੈਂ ਕਿਹਾ ਤਾਂ ਸਿਆਪਾ ਹੀ ਛੇੜ ਲਿਆ ਯਾਰ, ਵੀ ਆਪਾਂ ਨਾ ਵੇਚਣੇ ਆ, ਆਪਾਂ ਕਾਹਦੇ ਲਈ। 11 ਵਜੇ ਰਾਤ ਨੂੰ ਸੁੱਤੇ ਪਏ ਫੋਨ ਆ ਜਾਣਾ, ਬਾਈ ਜੀ ਜੋੜਾ ਲੈ ਕੇ ਜਾਣਾ।
ਹਾਂ,
ਮੈਂ ਫੋਨ ਹੀ ਬੰਦ ਕਰਤਾ ਉਹ।
ਤਾਂ ਮੈਂ ਡਰਦਾ ਸੀ
ਹੁਣ ਤਾਂ ਬਹੁਤਾ ਬੰਦ, ਹੁਣ ਤਾਂ ਬਹੁਤਾ ਪ੍ਰੇਮ ਆ, ਹੁਣ ਆਹ ਨਾ ਬੰਦ ਕਰਨਾ ਪੈ ਜਾਵੇ ਹੋਰ ਬਾਜ਼ੀਆਂ ਛੁੱਟਣ ਵਾਲੇ।
ਹੁਣ ਮੈਂ ਵਿੱਕੀ ਬਾਈ ਨੂੰ ਕਈ ਵਾਰੀ ਜਵਾਬ ਦਿੱਤਾ, ਮੈਂ ਕਿਹਾ ਤੂੰ ਮੇਰੀ ਰਹਿਣ ਦੇ, ਕਹਿੰਦਾ ਨਹੀਂ, ਕਹਿੰਦਾ ਫਿਰ ਮੈਂ ਬਾਈ ਨੂੰ ਕਹੂੰਗਾ। ਅਸੀਂ ਤਾਂ ਇੰਨਾ ਡਰਦੇ ਆ ਭਰਾਵਾ ਇੰਟਰਵਿਊ ਤੋਂ ਵੀ।